ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਜ਼ਿਲ੍ਹਾ ਬਠਿੰਡੇ ਦੇ ਖੇਮੂਆਣਾ ਪਿੰਡ ਦੇ ਵਿੱਚ। ਇੱਥੇ ਸਾਡੇ ਅੰਕਲ ਜੀ ਸਰਦਾਰ ਫੂਲਾ ਸਿੰਘ ਜੀ ਆ, ਜਿਨ੍ਹਾਂ ਦੀ 65 ਸਾਲ ਦੀ ਉਮਰ ਆ, ਤੇ ਇਹਨਾਂ ਦੇ ਪਰਿਵਾਰ ਦੀ ਜਿਹੜੀ ਕਹਾਣੀ ਆ ਉਹ ਬਹੁਤ ਹੀ ਦੁੱਖਦਾਈ ਕਹਾਣੀ ਆ। ਬਹੁਤ ਜਾਣੀ ਕਿ ਦੁੱਖ ਹੁੰਦਾ ਇਹਨਾਂ ਦੇ ਪਰਿਵਾਰ ਦੀ ਕਹਾਣੀ ਸੁਣ ਕੇ। ਇਹਨਾਂ ਦੇ ਬੇਟਾ ਜੀ Sukhvir Singh, 27 ਸਾਲ ਦੀ ਉਮਰ ਆ, ਜੋ ਕਿ ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਆ। ਦੁੱਖ ਦੀ ਗੱਲ ਇਹ ਆ ਵੀ ਸਰਦਾਰ ਫੂਲਾ ਸਿੰਘ ਦੇ ਜਾਣੀ ਕਿ 4 ਪੁੱਤ ਸੀ ਤੇ ਜਿਨ੍ਹਾਂ ਦੇ ਵਿੱਚੋਂ ਰੱਬ ਦਾ ਭਾਣਾ ਵਾਪਰਿਆ, 3 ਜਾਣੀ ਕਿ ਜਿਹੜੇ ਪੁੱਤ ਨੌਜਵਾਨ ਉਹ ਇਹ ਭਿਆਨਕ ਬਿਮਾਰੀ, ਗੁਰਦਿਆਂ ਦੀ ਭਿਆਨਕ ਬਿਮਾਰੀ ਦੀ ਭੇਟ ਚੜ ਗਏ, ਉਹ ਉਹਨਾਂ ਦੀ ਮੌਤ ਹੋ ਗਈ। ਇੱਕ ਵੀਰ ਦੀ ਜਾਣੀ ਕਿ 19 ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਸੀ। ਇਹ ਸਾਡੇ ਭੈਣ ਜੀ ਦੱਸਣਗੇ ਸਾਰੀ ਸਟੋਰੀ ਜਿਹੜੀ।
ਵੱਡੇ ਵੀਰ ਜੀ ਸੀਗੇ, ਉਹਨਾਂ ਦੀ 19 ਸਾਲ ਦੀ ਉਮਰ ਸੀਗੀ। ਉਦੋਂ ਬਾਅਦ ਮੰਮਾ ਸੀਗੇ, ਮੰਮਾ ਵੀ ਗੁਜ਼ਰ ਗਏ ਗੁਰਦਿਆਂ ਦੀ ਬਿਮਾਰੀ ਨਾਲ। ਫਿਰ ਇਹਨਾਂ ਦੋਨਾਂ ਭਾਈਆਂ ਦਾ ਪਾਪੇ ਨੇ ਵਿਆਹ ਕੀਤਾ, ਕਿਉਂਕਿ ਪਾਪਾ ਆਪ ਵੀ ਜਵਾਨੀ 'ਚ ਸੀ। ਉਹਨੇ ਸੋਚਿਆ ਵੀ ਮੇਰੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆ ਸਕੇ, ਅੱਡ ਮਾਂ ਲੈ ਕੇ ਉਹਨਾਂ ਨੇ ਵਿਆਹ ਕੀਤਾ। ਦੋ ਭਾਈ ਵਿਆਹ ਲਏ, ਉਹ 6 ਮਹੀਨੇ ਭੈਣ ਜੀ ਵਿਚਾਰੀ ਵਿਆਹ ਹੀ ਰਹੇ ਆ ਤੇ ਉਹਨਾਂ ਨੂੰ ਅੱਡ ਤੋਰਨਾ ਪਿਆ ਪਾਪੇ ਨੂੰ, ਕਿਉਂਕਿ ਕੋਈ ਹੋਰ ਸਹਾਰਾ ਹੈ ਨਹੀਂ ਸੀ ਉਹਦਾ, ਨਾ ਕੋਈ ਬੱਚਾ ਸੀ। ਉਸ ਤੋਂ ਬਾਅਦ ਇਹਨਾਂ ਦੇ ਘਰੋਂ ਸੀਗੀ, ਜਿਹਦੇ ਘਰੋਂ ਮੈਂ ਹੁਣ, ਮੇਰਾ ਪਤੀ ਬਿਮਾਰ ਆ Sukhvir Singh, ਇਹਨਾਂ ਦੇ ਘਰੋਂ ਸੀ ਬੱਚਾ ਸੀਗਾ ਉਹਨਾਂ ਵਾਲਾ। ਡਾਕਟਰ ਨੇ ਕਿਹਾ ਸੀ ਵੀ ਵੱਡਾ ਆਪਰੇਸ਼ਨ ਹੋਊਗਾ, ਵੀ ਬੱਚਾ ਫੇਰ ਚੱਕਣਾ ਪਊਗਾ। ਅੰਦਰੇ ਬੱਚਾ ਡੈੱਡ ਹੋ ਗਿਆ, ਕਿਉਂਕਿ ਗਰੀਬੀ ਦੇ ਕਾਰਨ ਸਾਡੇ ਪਾਪਾ ਜੀ ਤੋਂ ਨਾ ਮੇਰੇ ਪਤੀ ਤੋਂ ਉਸ ਨੂੰ ਬਚਾਇਆ ਨਹੀਂ ਜਾ ਸਕਿਆ ਗਰੀਬੀ ਕਾਰਨ। ਹੁਣ ਮੇਰੇ ਸਕੀਆਂ ਭੈਣਾਂ ਸੀ, ਇਹ ਸਕੇ ਭਾਈ ਸੀਗੇ ਤੇ ਮੇਰੀ ਛੋਟੀ ਭੈਣ ਆ, 22 ਸਾਲ ਦੀ ਉਮਰ ਹੈ ਤੇ 25 ਕੁ ਸਾਲ ਦਾ ਛੋਟਾ ਸੀਗਾ ਦਿਓਰ ਮੇਰਾ, ਉਹਨਾਂ ਦੀ ਮੌਤ ਹੋਈ ਆ ਪਿਛਲੀ 5 ਤਰੀਕ ਨੂੰ। ਇਸੇ ਦਿਨ ਇੰਨੀ ਗਰੀਬੀ ਕਾਰਨ ਸਾਡੇ ਬੱਚਿਆਂ ਦਾ ਇਹਦਾ ਇਲਾਜ ਕਰਵਾਉਣਾ ਸੀ। ਅਸੀਂ ਤਿੰਨ ਜਣੇ ਤਿਆਰ ਆ ਗੁਰਦਾ ਦੇਣ ਲਈ, ਜਿਹਦਾ ਗੁਰਦਾ ਇਹਦੇ ਫਿੱਟ ਬੈਠਾ, ਅਸੀਂ ਤਿੰਨੇ ਜਣੇ ਇੱਕ ਜਣਾ ਗੁਰਦਾ ਦੇਵਾਂਗੇ। ਛੋਟੇ ਬੱਚੇ ਹੈਗੇ, ਜੇ ਇਹਨੂੰ ਕੁਝ ਹੋ ਗਿਆ Sukhvir Singh ਨੂੰ, ਮੇਰੇ ਘਰ ਵਾਲੇ ਨੂੰ, ਤਾਂ ਸਾਡੇ ਬੱਚਿਆਂ ਦਾ ਕੋਈ ਵੀ ਹਾਲ ਨਹੀਂ ਰਹਿਣਾ। ਇਸ ਲਈ ਅਸੀਂ ਵੀਰ ਨੂੰ ਰਿਕੁਐਸਟ ਕੀਤੀ ਆ ਕਿ ਸਾਡੀ ਆਖਰੀ ਉਮੀਦ ਇਹੀ ਆ ਕਿ ਵੀ ਸਾਡੇ ਬੰਦੇ ਦਾ ਇਲਾਜ ਕੀਤਾ ਜਾ ਸਕੇ। ਵੱਧ ਤੋਂ ਵੱਧ ਹਰ ਇੱਕ ਭੈਣ ਭਾਈ ਨੂੰ ਆ, ਇਹਨਾਂ ਨੂੰ ਤਾਂ ਕੀਤੀ, ਹਰੇਕ ਨੂੰ ਹੈ, ਪਿੰਡ ਦੁਨੀਆ ਨੂੰ ਵੀ ਆ, ਬਾਹਰ ਹਰ ਇੱਕ ਨੂੰ ਬੇਨਤੀ ਆ ਕਿ ਸਾਡੇ ਬੰਦੇ ਦਾ ਇਲਾਜ ਕਰਵਾਇਆ ਜਾ ਸਕੇ। ਕਿਡਨੀ ਬਦਲਣੀ ਹੈ ਬਹੁਤ ਔਖਾ ਗਰੀਬ ਲਈ, ਕਿਉਂ ਸਾਡੇ ਪਾਪਾ 60 ਸਾਲ ਦੀ ਉਮਰ ਹੈ, ਇਹ ਤਾਂ ਸਾਨੂੰ ਖਾਣ ਨੂੰ ਵੀ ਨਹੀਂ ਕੁਝ ਦੇ ਸਕਦੇ ਰੋਟੀ।
ਦੇਖੋ ਜੀ, ਇਹ ਸਰਦਾਰ ਫੂਲਾ ਸਿੰਘ ਜੀ ਹੈ, ਇਹਨਾਂ ਦੀ 65 ਸਾਲ ਦੀ ਉਮਰ ਆ।
ਜਿਹੜਾ ਟਾਈਮ ਇਹਨਾਂ ਦਾ ਬੈਠ ਕੇ ਖਾਣ ਦਾ ਸੀਗਾ ਵੀ ਇਹਨਾਂ ਦੇ ਪੁੱਤ ਇਹਨਾਂ ਨੂੰ ਕਮਾ ਕੇ ਦੇਣਗੇ, ਚਲੋ ਸਹਾਰਾ ਦੇਣਗੇ, ਪਰ ਅੱਜ ਉਹ ਟਾਈਮ ਨਹੀਂਗਾ। ਅੱਜ ਸਰਦਾਰ ਫੂਲਾ ਸਿੰਘ ਜੀ ਤੇ ਇਹ ਟਾਈਮ ਆ ਗਿਆ ਵੀ ਇਹ ਆਪਦੀ ਜਿਹੜੀ ਕਿਡਨੀ ਆ, ਆਪਦਾ ਗੁਰਦਾ ਆਪਦੇ ਪੁੱਤ ਨੂੰ ਦੇਣ ਲਈ ਜਾਣੀ ਕਿ ਤਿਆਰ ਨੇ ਵੀ ਮੇਰਾ ਪੁੱਤ ਕਿਸੇ ਨਾ ਕਿਸੇ ਹਿਸਾਬ ਨਾਲ ਬਚ ਜੇ। ਛੋਟੇ ਛੋਟੇ ਬੱਚੇ ਆ ਜੀ। ਮੈਨੂੰ ਚਰਨਜੀਤ ਸਿੰਘ ਜੀ ਭੁੱਲਰ ਨੇ ਮੇਰਾ ਖਿਆਲ ਹੈ ਇੱਕ ਅਖਬਾਰ ਦੇ ਵਿੱਚ ਨਿਊਜ਼ ਲਾਈ ਸੀਗੀ ਇਹਨਾਂ ਬਾਰੇ, ਵੀਰ ਸੁਖਵੀਰ ਬਾਰੇ। ਛੋਟੇ ਛੋਟੇ ਬੱਚੇ ਜਾਣੀ ਕਿ ਬੋਰੀਆਂ ਫੜ ਕੇ ਮੰਗ ਰਹੇ ਆ ਜੀ ਪਿੰਡ ਦੇ ਵਿੱਚ ਵੀ, ਹੋਰ ਵੀ ਆਸੇ-ਪਾਸੇ ਦੇ ਵਿੱਚ ਵੀ ਸਾਡੇ ਇਹਦੇ ਪਾਪੇ ਦਾ ਇਲਾਜ ਹੋ ਜੇ, ਕਿਉਂਕਿ ਬਹੁਤ ਗਰੀਬੀ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਹੀ ਟਾਈਮ ਆ, ਇਹ ਟਾਈਮ ਦੇ ਵਿੱਚ ਆਪਾਂ ਜੇ ਪਰਿਵਾਰ ਦੀ ਬਾਂਹ ਫੜ ਲਈ ਤਾਂ ਬਹੁਤ ਵਧੀਆ ਹੋਊਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਬੱਚਿਆਂ ਦੇ ਮੂੰਹ ਵੱਲ ਦੇਖ ਲਓ, ਸਾਡੀ ਭੈਣ ਆ, ਆ ਵੀਰ ਆ, 4 ਲੱਖ ਰੁਪਈਆ ਜਾਣੀ ਕਿ ਇਹ ਵੀਰ ਤੇ ਖਰਚਾ ਆਉਣਾ ਜੀ। ਉਹ ਡਾਕਟਰਾਂ ਨੇ ਕਿਹਾ ਵੀ ਕਿਡਨੀ ਬਦਲਣੀ ਪੈਣੀ ਆ, ਕਿਉਂਕਿ ਬਲੱਡ ਦੇ ਵਿੱਚ ਜਾਣੀ ਕਿ ਚੱਲਦੀ ਆ ਰਹੀ ਆ। ਪਹਿਲਾਂ ਮਾਤਾ ਜੀ ਨੂੰ ਸੀ, ਉਹ ਤੋਂ ਬਾਅਦ 3 ਬੇਟਿਆਂ ਨੂੰ ਹੋਇਆ, ਉਹ ਵੀ ਮੁੱਕ ਗਏ, ਔਰ ਚੌਥਾ ਵੀਰ ਆ ਸਾਡਾ ਇਹ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਆਪਣੇ ਵੱਲੋਂ ਵੀ ਕਿਰਪਾ ਕਰਕੇ ਆਪਾਂ ਇਹਨਾਂ ਦੀ ਮਦਦ ਜ਼ਰੂਰ ਕਰੀਏ। ਅਸੀਂ ਆਪਣੇ ਵੱਲੋਂ 21,000 ਰੁਪਇਆ ਜਾਣੀ ਕਿ ਇਸ ਪਰਿਵਾਰ ਨੂੰ ਦੇ ਚੱਲੇ ਆ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬੈਂਕ ਅਕਾਊਂਟ ਜਿਹੜਾ ਇਹ Sukhvir Singh ਦਾ, ਉਹ ਅਸੀਂ ਉੱਪਰ ਪੋਸਟ ਤੇ ਲਿਖਤਾ, ਤੇ ਸੰਪਰਕ ਨੰਬਰ ਮੇਰਾ ਆਪਦਾ ਜੀ, ਉਹ ਜਦੋਂ ਮਰਜ਼ੀ ਮੈਨੂੰ ਕਾਲ ਕਰੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਆਪਾਂ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੀਏ, ਕਿਉਂਕਿ ਅਖੀਰਲਾ ਚਿਰਾਗ ਆ। ਇਸ ਤੋਂ ਬਾਅਦ ਜੇ ਕੁਛ ਇਹਨੂੰ ਹੋ ਗਿਆ, ਬਜ਼ੁਰਗ ਆ, ਇਹ ਵੀ ਬਜ਼ੁਰਗ ਅਵਸਥਾ ਦੇ ਵਿੱਚ ਆ, 65 ਸਾਲ ਦੀ ਉਮਰ ਆ। ਸਾਡੀਆਂ ਦੋ ਭੈਣਾਂ, ਛੋਟੇ ਛੋਟੇ ਬੱਚੇ ਆ, ਦੇਖ ਲਓ ਜੀ, ਇਹ ਬੱਚੇ ਯਾਨੀ ਕਿ ਇਹ ਮੰਗਦੇ। ਮੈਂ ਨਿਊਜ਼ ਦੇਖੀ, ਫੋਟੋ ਦੇਖੀ, ਮੇਰੇ ਧਾਹ ਨਿਕਲ ਗਈ ਦਿਲ ਦੇ ਵਿੱਚੋਂ। ਆਹ ਛੋਟੇ ਛੋਟੇ ਬੱਚੇ, ਜਿਹੜੇ ਬੱਚਿਆਂ ਦੀ ਉਮਰ ਯਾਨੀ ਕਿ ਪੜ੍ਹਨ ਲਿਖਣ ਦੀ, ਖੇਡਣ ਦੀ ਸੀ, ਉਹ ਆਪਦੇ ਪਿਓ ਦੇ ਲਈ ਮੰਗ ਰਹੇ ਆ, ਆਪਦੇ ਪਿਓ ਦੇ ਇਲਾਜ ਦੇ ਲਈ ਮੰਗ ਰਹੇ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਕਿਉਂਕਿ ਜਦੋਂ ਵੀ ਅਸੀਂ ਕੋਈ ਵੀ ਵੀਡੀਓ ਪਾਈ ਆ ਤਾਂ ਸਾਨੂੰ ਕਿਸੇ ਨੇ, ਕਿਸੇ ਵੀ ਵੀਰ ਨੇ ਨਕਾਰਿਆ ਨਹੀਂ, ਸਾਡੀ ਵੀਡੀਓ ਨੂੰ, ਕਿਸੇ ਵੀ ਵੀਡੀਓ ਨੂੰ ਨਕਾਰਿਆ ਨਹੀਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਇਸ Sukhvir Singh ਦਾ ਇਲਾਜ ਜ਼ਰੂਰ ਕਰਵਾਈਏ ਤੇ ਇਸ ਪਰਿਵਾਰ ਦੇ ਵਿੱਚ ਜਾਣੀ ਕਿ ਜਿਹੜਾ ਪਰਿਵਾਰ ਗਮੀ ਦੇ ਵਿੱਚ ਆ, ਉਹ ਥੋੜੀ ਖੁਸ਼ੀ ਆਪਾਂ ਦੇ ਸਕੀਏ। ਆਪਾਂ ਨੂੰ 5 5 10 10 50 100 ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜਾਂ ਜਿਹੜੇ ਮੇਰੇ ਵੀਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ, ਉਹਨਾਂ ਨੂੰ 550 $50 ਦੇ ਨਾਲ ਕੋਈ ਫਰਕ ਨਹੀਂ ਪਤਾ। ਸਾਨੂੰ ਪਤਾ ਬਹੁਤ ਹਾਰਡ ਵਰਕ ਕਰਦੇ ਹੋ, ਬਹੁਤ ਸਖਤ ਮਿਹਨਤ ਕਰਦੇ ਹੋ ਤੁਸੀਂ, ਪਰ ਵੀਰੋ ਮੇਰੀ ਬੇਨਤੀ ਆ, ਇੱਕ ਦਿਨ ਆਪਾਂ ਕਿਸੇ ਮਹਿੰਗੇ ਹੋਟਲ ਦੇ ਵਿੱਚ ਨਾ ਖਾਣਾ ਖਾਈਏ, ਇੱਕ ਦਿਨ ਆਪਣੀ ਐਸ਼ ਪ੍ਰਸਤੀ ਨੂੰ ਆਪਾਂ ਨਾ ਕਰੀਏ ਤੇ ਇਸ ਪਰਿਵਾਰ ਦੇ ਲਈ ਆਪਾਂ ਇੱਕ ਦਿਨ ਦੀ ਜੇ ਕਮਾਈ ਵੀ ਕੱਢਦੇ ਆ ਤਾਂ ਇਹ ਪਰਿਵਾਰ ਜਾਣੀ ਕਿ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕਦਾ। ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਵੀ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਇਸ ਪਰਿਵਾਰ ਨੂੰ ਜਾਣੀ ਕਿ 4 ਲੱਖ ਰੁਪਏ ਦੀ ਲੋੜ ਆ, ਕਿਉਂਕਿ ਬਜ਼ੁਰਗਾਂ ਦੀ ਕਿਡਨੀ ਕੱਢ ਕੇ ਇਹ ਵੀਰ ਦੇ ਪਾਉਣੀ ਆ। ਮੈਨੂੰ ਆਸ ਆ
ਇਹਨਾਂ ਦਾ ਇਲਾਜ ਕਰਾਉਣਾ ਪਊਗਾ ਮਾੜਾ ਇਹਨਾਂ ਦਾ ਵੀ ਕਹਿੰਦੇ ਅੱਡ ਜਦੋਂ ਡਾਕਟਰੀ ਕਰਨੀ ਪਊਗੀ, ਅੱਡ ਪੈਸੇ ਅੱਡ ਲੱਗਣਗੇ, ਕਿਉਂਕਿ ਇਹਨਾਂ ਦੀ ਦਵਾਈ ਵੀ ਚੱਲੂਗੀ ਨਾ ਅੱਡ।
ਹਾਂਜੀ ਹਾਂ।
ਇਹਦੀ ਵੀ ਮੁੜ ਕੇ 3 ਸਾਲ ਦਵਾਈ ਚੱਲਣੀ ਹੈਗੀ, 12,000 ਰੁਪਏ ਦੀ ਹਰ ਮਹੀਨੇ ਦਵਾਈ ਆਊਗੀ।
ਚਲੋ।
ਪਾਪੇ ਦੀ ਵੀ ਦਵਾਈ ਆਊਗੀ ਹਰ ਮਹੀਨੇ।
ਹਾਂਜੀ ਹਾਂ, ਬਿਲਕੁਲ। ਪਰ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਦਾ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਹ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬੇਨਤੀ ਕਰਦਾ ਵੀ ਜਰੂਰ ਸਹਿਯੋਗ ਦਿਓ ਵੀਰੋ, ਬਹੁਤ ਔਖੀ ਘੜੀ ਆ। ਇਹ ਔਖੀ ਘੜੀ ਦੇ ਵਿੱਚ ਆਪਾਂ ਨੂੰ ਅੱਜ ਲੋੜ ਆ ਇਸ ਪਰਿਵਾਰ ਦੇ ਨਾਲ ਖੜਨ ਦੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਕੁਝ ਬੋਲਦੇ ਤੋਂ ਗਲਤ ਬੋਲਿਆ ਗਿਆ ਹੋਵੇ ਤਾਂ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਅਕਾਊਂਟ ਨੰਬਰ ਤੁਹਾਨੂੰ ਅਸੀਂ ਥੱਲੇ ਦੇ ਦਿੱਤਾ ਜੀ, ਸੰਪਰਕ ਨੰਬਰ ਤੇ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ ਵੀਰੇ।